ਹਾਂਜੀ, ਕੋਟਰਾਈਜ਼ ਪ੍ਰਿੰਟ ਮੈਚਿੰਗ ਸੂਟ ਰਹਿਣਗੇ। ਸ਼ਰਟ ਰਹੇਗੀ 175 ਵੱਡੇ ਪਣੇ 'ਚ, ਬਾਟਮ ਇਸ ਦੇ ਨਾਲ 175 ਹੀ ਵੱਡੇ ਪਣੇ 'ਚ ਰਹੇਗੀ। ਬਹੁਤ ਹੀ ਵਧੀਆ ਸੂਟ ਨੇ। 430 ਦੇ ਵਿੱਚ ਤੁਸੀਂ ਇਹ ਸੂਟ ਬਾਏ ਕਰ ਸਕਦੇ ਹੋ ਘਰ ਬੈਠੇ। ਲੈਸ ਤੇ ਇਹ ਸੂਟ ਨੇ ਜੀ, ਵਿਦਆਊਟ ਦੁਪੱਟਾ। ਪਸ਼ਮੀਨਾ ਦੇ ਸੂਟ ਰਹਿਣਗੇ। ਸ਼ਰਟ ਪਸ਼ਮੀਨਾ ਰਹੇਗੀ, ਦੁਪੱਟਾ ਸ਼ਿਫੋਨ ਦਾ ਰਹੇਗਾ, ਬਾਟਮ ਪਸ਼ਮੀਨਾ ਰਹੇਗੀ। 1399 ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਹੀ ਵਧੀਆ ਫੈਬਰਿਕ ਹੈ ਇਹਨਾਂ ਸੂਟਾਂ ਦਾ ਵੀ। ਨੈਕਸਟ ਇਟਾਲੀਅਨ ਪਿਓਰ ਪਸ਼ਮੀਨਾ ਰਹੇਗਾ। ਸ਼ਰਟ ਰਹੇਗੀ 2.5 ਮੀਟਰ ਪ੍ਰਿੰਟ ਔਰ ਬਾਟਮ ਇਸ ਦੇ ਨਾਲ ਪਲੇਨ 2.5 ਮੀਟਰ। ਮੈਚਿੰਗ ਨੇ, ਵਿਦਆਊਟ ਦੁਪੱਟਾ ਮਿਲਣਗੇ। 650 ਦੇ ਵਿੱਚ ਤੁਸੀਂ ਇਹਨਾਂ ਨੂੰ ਬਾਈ ਕਰ ਸਕਦੇ ਹੋ। 180 ਵੱਡੇ ਪਣੇ 'ਚ ਕੋਟਰਾਈਜ਼ ਦੀ ਪ੍ਰਿੰਟਡ ਸ਼ਰਟ ਮਿਲੇਗੀ। 180 ਵੱਡੇ ਪਣੇ 'ਚ ਕੋਟਰਾਈਜ਼ ਦੀ ਹੀ ਬਾਟਮ ਮਿਲੇਗੀ। 450 ਦੇ ਵਿੱਚ ਵਿਦਆਊਟ ਦੁਪੱਟਾ ਇਹ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਪਸ਼ਮੀਨਾ ਦੇ ਸੂਟ ਰਹੇਗਾ। ਰਾਮਟੈਕਸ ਸੈਲਫ ਪਸ਼ਮੀਨਾ ਸੂਟ, 5 ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ, ਵਰਕ ਮਿਲੇਗਾ ਘੇਰੇ ਤੇ। ਵਿਦਆਊਟ ਦੁਪੱਟਾ ਸੂਟ ਰਹਿਣਗੇ। 950 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਪਿਓਰ ਬਨਾਰਸੀ ਬਰੋਕੇਡ 2.5 ਮੀਟਰ ਸ਼ਰਟ ਰਹੇਗੀ, ਨਾਲ ਖਾਦੀ ਸਿਲਕ ਦੀ ਬਾਟਮ, ਓਰੀਜਨਲ ਵਾਲੀ ਖਾਦੀ ਸਿਲਕ ਬਾਟਮ ਲੱਗੀ ਮਿਲੇਗੀ। ਵਿਦਆਊਟ ਦੁਪੱਟਾ ਰਹਿਣਗੇ। 850 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਇਹਨਾਂ ਤੇ ਲੈਸ ਲੈਸ ਆਈ ਹੋਈ ਹੈ। ਤੁਹਾਨੂੰ ਜੋ ਵੀ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ ਮੇਰਾ WhatsApp number mention ਹੁੰਦਾ, ਉਸ ਤੇ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹ ਰਹੇਗਾ ਜੀ ਆਪਣੇ ਕੋਲ 2.5 ਮੀਟਰ ਖੀਨ ਖਾਬ ਬਰੋਕੇਡ ਸ਼ਰਟ, 2.5 ਮੀਟਰ ਬਾਟਮ ਰਹੇਗੀ ਕਰੇਪ ਦੀ। ਬਾਟਮ ਤੇ ਤੁਹਾਨੂੰ ਵਰਕ ਮਿਲ ਜਾਏਗਾ। ਦੁਪੱਟਾ ਮਿਲੇਗਾ ਔਰਗੈਂਜਾ ਦਾ 2.25 ਮੀਟਰ, ਟਾਈ ਡਾਈ, ਫੋਰ ਸਾਈਡ ਲੈਸ ਲੱਗੀ ਮਿਲੇਗੀ। 850 ਦੇ ਵਿੱਚ ਇਹ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ ਇਹ ਆਪਾਂ ਨਿਊ ਡਿਜ਼ਾਈਨ ਰੈਡੀ ਕਰਵਾਇਆ ਜੀ ਪਸ਼ਮੀਨਾ ਦੇ ਉੱਪਰ, ਹੈਵੀ ਡਿਮਾਂਡ ਤੇ। ਪਿਓਰ ਪਸ਼ਮੀਨਾ ਰਹੇਗਾ, ਏਕੇ ਟੈਕਸ ਦਾ ਫੈਬਰਿਕ ਆ। 5 ਮੀਟਰ ਤੁਹਾਨੂੰ ਸੂਟ ਮਿਲੇਗਾ। ਘੇਰੇ ਤੇ ਵੀ ਵਰਕ ਮਿਲੇਗਾ ਔਰ ਬਾਜੂ ਤੇ ਵੀ ਵਰਕ ਮਿਲੇਗਾ। 850 ਵਿੱਚ ਸੂਟ ਵਿਦਆਊਟ ਦੁਪੱਟਾ ਤੁਸੀਂ ਘਰ ਬੈਠੇ ਬਾਏ ਕਰ ਸਕਦੇ ਹੋ। ਤੁਸੀਂ ਆਪਣਾ ਡਿਜ਼ਾਈਨ ਸੈਂਡ ਕਰਕੇ ਆਰਡਰ ਤੇ ਵੀ ਸੂਟ ਰੈਡੀ ਕਰਵਾ ਸਕਦੇ ਹੋ ਪਸ਼ਮੀਨੇ ਤੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।